ਰੋਟੀ ਪਾਣੀ ਖਾਂਦੇ ਕਹਿੰਦੇ ਬੱਚੇ ਵਿਆਹੁਣ ਵਾਲੇ ਸੀ।
ਕੈਪਟਨ ਨਿਰਮਲ ਸਿੰਘ ਸਭਰਾ ਪਿੰਡ ਤੋਂ ਜਿਹੜੇ ਚੌਂਤੀ ਸਾਲ ਸਰਹੱਦ ਤੇ ਰਾਖੀ ਕਰਦੇ ਆਏ ਆ ਤੇ ਆਪਣੀ ਸਾਰੀ ਛੱਲੀ ਪੂਣੀ ਜਿਹੜੀ ਆ ਉਹ ਜ਼ਮੀਨ ਤੇ ਲਾ ਕੇ ਬਾਰਾਂ ਕਿੱਲੇ ਜ਼ਮੀਨ ਸਰਕਾਰ ਨੇ ਸਰਕਾਰੀ ਕੋਟੇ ਦੇ ਵਿੱਚ ਕਨੈਕਸ਼ਨ ਦਿੱਤਾ ਵਾ, ਉਹ ਕਨੈਕਸ਼ਨ ਲੈ ਕੇ ਜਿਹੜਾ ਵਾ ਤੇ ਆਪ ਦਾ ਗੁਜ਼ਾਰਾ ਕਰਨ ਡਏ ਆ। ਅੱਜ ਉਹਦੇ ਪੈਲੀ ਦੇ ਲਾਗੇ ਖੱਡ ਲਾ ਕੇ ਬਰਬਾਦੀ। ਤੇ ਅੱਜ ਤੁਸੀਂ ਹੰਝੂ ਖੁਦ ਵੇਖ ਲਓ, ਆਹ ਹਾਲਾਤ ਜਿਹੜੇ ਆ ਪੰਜਾਬ ਤੇ ਕੇਂਦਰ ਸਰਕਾਰ ਨੇ ਬਣਾਤੇ ਆ। ਔਰ ਪੁਲਿਸ ਪ੍ਰਸ਼ਾਸਨ ਉਹ ਪਿੱਛੇ ਵੇਖੋ, ਬਹੁਤ ਵੱਡੀ ਤਾਦਾਦ ਦੇ ਵਿੱਚ ਇੰਪਲੀਮੈਂਟ ਜਾਰੀ ਕਰਨ ਵਾਸਤੇ ਆਇਆ ਵਾ। ਆਹ ਪੋਕ ਲੈਂਦਾ ਵਾ ਜਿਹੜੀਆਂ ਇਹ ਨੁਕਸਾਨ ਜਿਹੜੀਆਂ ਉਹ ਕਰ ਰਹੀਆਂ ਵਾ। ਤੇ ਆਹ ਲਾਤਾ ਜੇ ਵੀ ਕੰਡਾ ਜਿੱਤੇ ਰੇਤਾ ਤੁਲ ਕੇ ਵਿਕਣੀ, ਕੁਦਰਤੀ ਖਣਿਜ ਵਾ, ਕੁਦਰਤੀ ਚੀਜ਼ ਵਾ, ਤੇ ਇਹਨੂੰ ਤੁਲ ਕੇ ਵੇਖਣ ਵਾ ਵੇਚਣ ਵਾਸਤੇ ਜਿਹੜਾ ਕੰਡਾ ਲਾਤਾ ਜੀ। ਤੇ ਆਹ ਦਰਿਆ ਜੇ ਨਾਲ ਤੇ ਆਹ ਬੰਨ ਜੀ, ਮਤਲਬ ਦਰਿਆ ਬਿਲਕੁਲ ਬੰਨ ਦੇ ਨਾਲ ਜਿਹੜਾ ਉਹ ਲੱਗਾ ਖੜਾ ਵਾ। ਸੋ ਅਪੀਲ ਵਾ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਵੀ ਐਦਾਂ ਦੇ ਹਾਲਾਤ ਜਿਹੜੇ ਉਹ ਨਾ ਬਣਾਏ ਜਾਣ, ਲੋਕਾਂ ਨੂੰ ਰੋਟੀ ਖਾਂਦਿਆਂ ਰਹਿਣ ਦਿੱਤਾ ਜਾਵੇ। ਕੈਪਟਨ ਸਾਹਿਬ, ਤੁਸੀਂ ਕੀ ਕਹੋਗੇ?
ਮੇਰੀ ਇਹੀ ਸੈਂਟਰ ਤੇ ਸੈਂਟਰ ਗਵਰਨਮੈਂਟ ਤੇ ਆਪਣੇ ਸਟੇਟ ਗਵਰਨਮੈਂਟ ਤੇ ਬੇਨਤੀ ਆ ਕਿ ਮੇਰੀ ਜ਼ਮੀਨ ਬਚਾਈ ਆ, ਮੈਂ ਮਾਰਿਆ ਜਾਊਂਗਾ ਜੀ। ਮੇਰੀ ਇਹ ਹੱਥ ਜੋੜ ਕੇ ਬੇਨਤੀ, ਮੈਂ ਚੌਂਤੀ ਸਾਲ ਫੌਜ ਦੀ ਨੌਕਰੀ ਕੀਤੀ ਆ ਤੇ ਮੈਨੂੰ ਆਹ ਸੇਵਾ ਮਿਲੀ ਲਾਸਟ ਤੇ ਆ ਕੇ। ਜਿੰਨਾ ਪੈਨਸ਼ਨ ਦਾ ਪੈਸਾ ਉਸੇ ਪੈਲੀ ਤੇ ਮੈਂ ਉਹ ਖਰਚ ਕੀਤਾ, ਪੱਚੀ ਲੱਖ ਰੁਪਈਆ ਇਹ ਪੈਨਸ਼ਨ ਤੇ ਮੈਂ ਲਿਮਟ ਬਣਾਈ, ਉਹ ਵੀ ਮੈਂ ਕੀਤਾ, ਮੈਂ ਭਰੂੰਗਾ ਕਿੱਥੋਂ? ਪੱਚੀ ਲੱਖ ਰੁਪਈਆ ਮੇਰਾ ਸਿਰ ਤੇ ਕਰਜ਼ਾ ਅੱਜ ਇਹ ਪੈਲੀ ਦਾ।
ਰੋਟੀ ਪਾਣੀ ਖਾਂਦੇ ਕਹਿੰਦੇ ਬੱਚੇ ਵਿਆਹੁਣ ਵਾਲੇ ਸੀ।
ਕੈਪਟਨ ਨਿਰਮਲ ਸਿੰਘ ਸਭਰਾ ਪਿੰਡ ਤੋਂ ਜਿਹੜੇ ਚੌਂਤੀ ਸਾਲ ਸਰਹੱਦ ਤੇ ਰਾਖੀ ਕਰਦੇ ਆਏ ਆ ਤੇ ਆਪਣੀ ਸਾਰੀ ਛੱਲੀ ਪੂਣੀ ਜਿਹੜੀ ਆ ਉਹ ਜ਼ਮੀਨ ਤੇ ਲਾ ਕੇ ਬਾਰਾਂ ਕਿੱਲੇ ਜ਼ਮੀਨ ਸਰਕਾਰ ਨੇ ਸਰਕਾਰੀ ਕੋਟੇ ਦੇ ਵਿੱਚ ਕਨੈਕਸ਼ਨ ਦਿੱਤਾ ਵਾ, ਉਹ ਕਨੈਕਸ਼ਨ ਲੈ ਕੇ ਜਿਹੜਾ ਵਾ ਤੇ ਆਪ ਦਾ ਗੁਜ਼ਾਰਾ ਕਰਨ ਡਏ ਆ। ਅੱਜ ਉਹਦੇ ਪੈਲੀ ਦੇ ਲਾਗੇ ਖੱਡ ਲਾ ਕੇ ਬਰਬਾਦੀ। ਤੇ ਅੱਜ ਤੁਸੀਂ ਹੰਝੂ ਖੁਦ ਵੇਖ ਲਓ, ਆਹ ਹਾਲਾਤ ਜਿਹੜੇ ਆ ਪੰਜਾਬ ਤੇ ਕੇਂਦਰ ਸਰਕਾਰ ਨੇ ਬਣਾਤੇ ਆ। ਔਰ ਪੁਲਿਸ ਪ੍ਰਸ਼ਾਸਨ ਉਹ ਪਿੱਛੇ ਵੇਖੋ, ਬਹੁਤ ਵੱਡੀ ਤਾਦਾਦ ਦੇ ਵਿੱਚ ਇੰਪਲੀਮੈਂਟ ਜਾਰੀ ਕਰਨ ਵਾਸਤੇ ਆਇਆ ਵਾ। ਆਹ ਪੋਕ ਲੈਂਦਾ ਵਾ ਜਿਹੜੀਆਂ ਇਹ ਨੁਕਸਾਨ ਜਿਹੜੀਆਂ ਉਹ ਕਰ ਰਹੀਆਂ ਵਾ। ਤੇ ਆਹ ਲਾਤਾ ਜੇ ਵੀ ਕੰਡਾ ਜਿੱਤੇ ਰੇਤਾ ਤੁਲ ਕੇ ਵਿਕਣੀ, ਕੁਦਰਤੀ ਖਣਿਜ ਵਾ, ਕੁਦਰਤੀ ਚੀਜ਼ ਵਾ, ਤੇ ਇਹਨੂੰ ਤੁਲ ਕੇ ਵੇਖਣ ਵਾ ਵੇਚਣ ਵਾਸਤੇ ਜਿਹੜਾ ਕੰਡਾ ਲਾਤਾ ਜੀ। ਤੇ ਆਹ ਦਰਿਆ ਜੇ ਨਾਲ ਤੇ ਆਹ ਬੰਨ ਜੀ, ਮਤਲਬ ਦਰਿਆ ਬਿਲਕੁਲ ਬੰਨ ਦੇ ਨਾਲ ਜਿਹੜਾ ਉਹ ਲੱਗਾ ਖੜਾ ਵਾ। ਸੋ ਅਪੀਲ ਵਾ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਵੀ ਐਦਾਂ ਦੇ ਹਾਲਾਤ ਜਿਹੜੇ ਉਹ ਨਾ ਬਣਾਏ ਜਾਣ, ਲੋਕਾਂ ਨੂੰ ਰੋਟੀ ਖਾਂਦਿਆਂ ਰਹਿਣ ਦਿੱਤਾ ਜਾਵੇ। ਕੈਪਟਨ ਸਾਹਿਬ, ਤੁਸੀਂ ਕੀ ਕਹੋਗੇ?
ਮੇਰੀ ਇਹੀ ਸੈਂਟਰ ਤੇ ਸੈਂਟਰ ਗਵਰਨਮੈਂਟ ਤੇ ਆਪਣੇ ਸਟੇਟ ਗਵਰਨਮੈਂਟ ਤੇ ਬੇਨਤੀ ਆ ਕਿ ਮੇਰੀ ਜ਼ਮੀਨ ਬਚਾਈ ਆ, ਮੈਂ ਮਾਰਿਆ ਜਾਊਂਗਾ ਜੀ। ਮੇਰੀ ਇਹ ਹੱਥ ਜੋੜ ਕੇ ਬੇਨਤੀ, ਮੈਂ ਚੌਂਤੀ ਸਾਲ ਫੌਜ ਦੀ ਨੌਕਰੀ ਕੀਤੀ ਆ ਤੇ ਮੈਨੂੰ ਆਹ ਸੇਵਾ ਮਿਲੀ ਲਾਸਟ ਤੇ ਆ ਕੇ। ਜਿੰਨਾ ਪੈਨਸ਼ਨ ਦਾ ਪੈਸਾ ਉਸੇ ਪੈਲੀ ਤੇ ਮੈਂ ਉਹ ਖਰਚ ਕੀਤਾ, ਪੱਚੀ ਲੱਖ ਰੁਪਈਆ ਇਹ ਪੈਨਸ਼ਨ ਤੇ ਮੈਂ ਲਿਮਟ ਬਣਾਈ, ਉਹ ਵੀ ਮੈਂ ਕੀਤਾ, ਮੈਂ ਭਰੂੰਗਾ ਕਿੱਥੋਂ? ਪੱਚੀ ਲੱਖ ਰੁਪਈਆ ਮੇਰਾ ਸਿਰ ਤੇ ਕਰਜ਼ਾ ਅੱਜ ਇਹ ਪੈਲੀ ਦਾ।
ਰੋਟੀ ਪਾਣੀ ਖਾਂਦੇ ਕਹਿੰਦੇ ਬੱਚੇ ਵਿਆਹੁਣ ਵਾਲੇ ਸੀ।
ਕੈਪਟਨ ਨਿਰਮਲ ਸਿੰਘ ਸਭਰਾ ਪਿੰਡ ਤੋਂ ਜਿਹੜੇ ਚੌਂਤੀ ਸਾਲ ਸਰਹੱਦ ਤੇ ਰਾਖੀ ਕਰਦੇ ਆਏ ਆ ਤੇ ਆਪਣੀ ਸਾਰੀ ਛੱਲੀ ਪੂਣੀ ਜਿਹੜੀ ਆ ਉਹ ਜ਼ਮੀਨ ਤੇ ਲਾ ਕੇ ਬਾਰਾਂ ਕਿੱਲੇ ਜ਼ਮੀਨ ਸਰਕਾਰ ਨੇ ਸਰਕਾਰੀ ਕੋਟੇ ਦੇ ਵਿੱਚ ਕਨੈਕਸ਼ਨ ਦਿੱਤਾ ਵਾ, ਉਹ ਕਨੈਕਸ਼ਨ ਲੈ ਕੇ ਜਿਹੜਾ ਵਾ ਤੇ ਆਪ ਦਾ ਗੁਜ਼ਾਰਾ ਕਰਨ ਡਏ ਆ। ਅੱਜ ਉਹਦੇ ਪੈਲੀ ਦੇ ਲਾਗੇ ਖੱਡ ਲਾ ਕੇ ਬਰਬਾਦੀ। ਤੇ ਅੱਜ ਤੁਸੀਂ ਹੰਝੂ ਖੁਦ ਵੇਖ ਲਓ, ਆਹ ਹਾਲਾਤ ਜਿਹੜੇ ਆ ਪੰਜਾਬ ਤੇ ਕੇਂਦਰ ਸਰਕਾਰ ਨੇ ਬਣਾਤੇ ਆ। ਔਰ ਪੁਲਿਸ ਪ੍ਰਸ਼ਾਸਨ ਉਹ ਪ- ਪਿੱਛੇ ਵੇਖੋ, ਬਹੁਤ ਵੱਡੀ ਤਾਦਾਦ ਦੇ ਵਿੱਚ ਇੰਪਲੀਮੈਂਟ ਜਾਰੀ ਕਰਨ ਵਾਸਤੇ ਆਇਆ ਵਾ। ਆਹ ਪੋਕਲੈਂਡਾਂ ਵਾ ਜਿਹੜੀਆਂ ਇਹ ਨੁਕਸਾਨ ਜਿਹੜੀਆਂ ਉਹ ਕਰ ਰਹੀਆਂ ਵਾ। ਤੇ ਆਹ ਲਾਤਾ ਜੇ ਵੀ ਕੰਡਾ, ਜਿੱਥੇ ਰੇਤਾ ਤੁਲ ਕੇ ਵਿਕਣੀ, ਕੁਦਰਤੀ ਖਣਿਜ ਵਾ, ਕੁਦਰਤੀ ਚੀਜ਼ ਵਾ, ਤੇ ਇਹਨੂੰ ਤੁਲ ਕੇ ਵੇਖਣ ਵਾ ਵੇਚਣ ਵਾਸਤੇ ਜਿਹੜਾ ਕੰਡਾ ਲਾਤਾ ਜੀ। ਤੇ ਆਹ ਦਰਿਆ ਜੇ ਨਾਲ ਤੇ ਆਹ ਬੰਨ ਜੀ, ਮਤਲਬ ਦਰਿਆ ਬਿਲਕੁਲ ਬੰਨ ਦੇ ਨਾਲ ਜਿਹੜਾ ਉਹ ਲੱਗਾ ਖੜਾ ਵਾ। ਸੋ ਅਪੀਲ ਵਾ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਵੀ ਐਦਾਂ ਦੇ ਹਾਲਾਤ ਜਿਹੜੇ ਉਹ ਨਾ ਬਣਾਏ ਜਾਣ, ਲੋਕਾਂ ਨੂੰ ਰੋਟੀ ਖਾਂਦਿਆਂ ਰਹਿਣ ਦਿੱਤਾ ਜਾਵੇ। ਕੈਪਟਨ ਸਾਹਿਬ, ਤੁਸੀਂ ਕੀ ਕਹੋਗੇ?
ਮੇਰੀ ਇਹੀ ਸੈਂਟਰ ਤੇ ਸੈਂਟਰ ਗਵਰਨਮੈਂਟ ਤੇ ਆਪਣੀ ਸਟੇਟ ਗਵਰਨਮੈਂਟ ਤੇ ਬੇਨਤੀ ਆ ਕਿ ਮੇਰੀ ਜ਼ਮੀਨ ਬਚਾਈ ਆ, ਮੈਂ ਮਾਰਿਆ ਜਾਊਂਗਾ ਜੀ। ਮੇਰੀ ਇਹੋ ਹੱਥ ਜੋੜ ਕੇ ਬੇਨਤੀ, ਮੈਂ ਚੌਂਤੀ ਸਾਲ ਫੌਜ ਦੀ ਨੌਕਰੀ ਕੀਤੀ ਆ ਤੇ ਮੈਨੂੰ ਆਹ ਸੇਵਾ ਮਿਲੀ ਲਾਸਟ ਤੇ ਆ ਕੇ। ਜਿੰਨਾ ਪੈਨਸ਼ਨ ਦਾ ਪੈਸਾ ਉਸੇ ਪੈਲੀ ਤੇ ਮੈਂ ਉਹ ਖਰਚ ਕੀਤਾ, ਪੱਚੀ ਲੱਖ ਰੁਪਈਆ ਇਹ ਪੈਨਸ਼ਨ ਤੇ ਮੈਂ ਲਿਮਟ ਬਣਾਈ, ਉਹ ਵੀ ਮੈਂ ਕੀਤਾ, ਮੈਂ ਭਰੂੰਗਾ ਕਿੱਥੋਂ? ਪੱਚੀ ਲੱਖ ਰੁਪਈਆ ਮੇਰਾ ਸਿਰ ਤੇ ਕਰਜ਼ਾ ਅੱਜ ਇਹ ਪੈਲੀ ਦਾ।